ਓਨਲੀ 15 ਮਿੰਟ ਲਈ ਆ ਗਈ। ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਸਿੱਧੂ ਮੂੱਸੇਵਾਲੇ ਦੇ ਪਿਤਾ ਜਾਣੀ ਕਿ ਬਲਕੌਰ ਸਿੱਧੂ ਆ ਸਕਦੇ ਨੇ ਚੋਣ ਮੈਦਾਨ ਦੇ ਵਿੱਚ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਜਿਹੜੇ ਨੇ ਸਿੱਧੂ ਮੂੱਸੇਵਾਲੇ ਦੇ ਪਿਤਾ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ, ਉਸ ਨੂੰ ਲੈ ਕੇ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਸਰਗਰਮ ਦਿਖਾਈ ਦੇ ਰਹੀਆਂ ਨੇ। ਜੇਕਰ ਆਪਾਂ ਗੱਲ ਕਰੀਏ ਕਾਂਗਰਸ ਦੀ, ਕਿ ਕਾਂਗਰਸ ਵੱਲੋਂ ਵੀ ਆਪਣੇ ਲਗਭਗ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਕੁਝ ਕੁ ਜਿਹੜੀਆਂ ਸੀਟਾਂ ਰਹਿ ਗਈਆਂ ਨੇ, ਉਸ ਨੂੰ ਲੈ ਕੇ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਕੱਲ ਜਿਹੜਾ ਹੈ ਸਿੱਧੂ ਮੂੱਸੇਵਾਲੇ ਦੇ ਘਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜਾ ਉੱਥੇ ਜਾ ਕੇ ਬੰਦ ਕਮਰੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਹ ਦੇਖਣਾ ਹੀ ਹੋਵੇਗਾ ਕਿ ਕੀ ਸਿੱਧੂ ਮੂੱਸੇਵਾਲੇ ਜਿਹੜੇ ਪਿਤਾ ਨੇ ਉਹ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ ਕਿ ਚੋਣ ਲੜਨ ਦੇ ਲਈ ਉਹਨੂੰ ਕੈਂਡੀਡੇਟਸ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਇਹ ਦੇਖਣਾ ਹੋਵੇਗਾ, ਕਿਉਂਕਿ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਚੋਣ ਦੇ ਲਈ ਕਿਹਾ ਗਿਆ ਕਿ ਚੋਣ ਲੜਨ ਦੇ ਲਈ ਕਿਹਾ ਗਿਆ ਕਿ ਪਹਿਲਾਂ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਸੀ, ਪਰ ਹੁਣ ਇਹੀ ਦੇਖਣਾ ਹੋਵੇਗਾ ਕਿ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਕਾਂਗਰਸ ਦੀਆਂ, ਕਿ ਉਹਨਾਂ ਵੱਲੋਂ ਜਿਹੜਾ ਹੈ ਸਿੱਧੂ ਮੂੱਸੇਵਾਲੇ ਪਿਤਾ ਜਾਣੀ ਕਿ ਬਲਕੌਰ ਸਿੱਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਇਹ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ, ਕਿਉਂਕਿ ਇੱਕ ਮੰਥ ਰਹਿ ਚੁੱਕਿਆ ਹੈ, 1 ਜੂਨ ਨੂੰ ਜਿਹੜੀਆਂ ਵੋਟਾਂ ਪੈ ਜਾਣੀਆਂ ਨੇ, ਉਸ ਨੂੰ ਲੈ ਕੇ ਜਿਹੜੇ ਨੇ ਹਰ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ madam, thank you very much.
Rajinder ਜੀ, ਜੋ ਆਪਾਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜੇ ਸਿੱਧੂ ਮੂੱਸੇਵਾਲੇ ਦੇ ਪਿਤਾ ਨੇ ਬਲਕੌਰ ਸਿੱਧੂ ਕੀ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੈਡਮ, ਸਾਡੀ ਮਾਨਸਾ 'ਚ ਤਾਂ ਪੂਰੀ ਅਫਵਾਹ ਉੱਡੀ ਹੋਈ ਹੈ ਵੀ ਬਲਕੌਰ ਸਿੰਘ ਜੀ ਆਪਣਾ ਆਜ਼ਾਦ ਤੌਰ ਤੇ ਤਾਂ ਇਹ ਕੈਂਡੀਡੇਟ ਹੋਣਗੇ
ਜੀ,
ਕਿਉਂਕਿ ਜਿਹੜੀਆਂ ਇਹਨਾਂ ਨੂੰ ਵੋਟਾਂ ਨੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਰਲ ਇਹ ਸਭ ਦੇ ਸਾਂਝੇ ਨੇ। ਇਸ ਕਰਕੇ ਇਹ ਆਜ਼ਾਦ, ਇਹਨਾਂ ਦੀ ਕੋਸ਼ਿਸ਼ ਹੈ ਤੇ ਵੀ ਇਹ ਆਜ਼ਾਦ ਖੜੇ ਹੋਣਗੇ।
ਬਿਲਕੁਲ।
ਮਤਲਬ ਲੋਕਾਂ 'ਚ ਅਫਵਾਹ ਹੈਗੀ ਹੈ। ਦੇਖੋ ਹੁਣ ਉਸ ਤੋਂ ਬਾਅਦ ਇਹਨਾਂ ਦੀ ਕੱਲ ਮੀਟਿੰਗ ਹੋਈ ਹੈ ਕਾਂਗਰਸ ਵਾਲਿਆਂ ਨਾਲ।
ਬਿਲਕੁਲ ਜੀ।
ਕਾਂਗਰਸ ਵਾਲਿਆਂ ਨਾਲ ਬੰਦ ਕਮਰਾ ਮੀਟਿੰਗ ਹੋਈ ਹੈ।
ਉਹਦੇ ਵਿੱਚੋਂ ਦੇਖੋ ਕੀ ਰਿਜ਼ਲਟ ਆਉਂਦਾ ਤੇ ਕੀ ਬਾਹਰ ਨਿਕਲਦਾ ਜੀ, ਉਹਦਾ ਹਾਲੇ ਸਮਾਂ ਬਾਅਦ ਚ ਦੱਸੂਗਾ। ਪਰ ਐਂ ਆ ਵੀ ਮਤਲਬ ਜਿੱਤ ਹਾਰ ਦੇ ਸਮੀਕਰਨ ਨੇ ਜਿਹੜੇ ਉਹ ਬਦਲਣ ਦੀ ਪਾਵਰ ਰੱਖਦੇ ਨੇ ਇਹ ਬਲਕੌਰ ਸਿੰਘ। ਜਿਸ ਵੀ ਪਾਰਟੀ।
ਬਿਲਕੁਲ ਜੀ, ਇੱਕ ਵਧੀਆ ਚਿਹਰਾ ਨੇ ਕਿ ਮਾਨਸਾ ਦੇ ਵਿੱਚ ਕਹਿ ਦਿੰਨੇ ਆਪਾਂ ਕਿ ਬਹੁਤ ਵਧੀਆ ਜਿਹੜੇ ਚਿਹਰਾ ਨੇ। ਜਿਵੇਂ ਤੁਸੀਂ ਗੱਲ ਕੀਤੀ ਕਿ ਕਾਂਗਰਸ ਦੇ ਜਿਹੜੇ ਲੀਡਰ ਸੀਗੇ ਉਹ ਕੱਲ ਸਿੱਧੂ ਮੂਸੇਵਾਲੇ ਦੇ ਘਰ ਪਹੁੰਚੇ ਨੇ, ਕਿ ਉਹਨਾਂ ਦੇ ਨਾਲ ਬੰਦ ਕਮਰੇ ਵਿੱਚ ਮੀਟਿੰਗ ਹੋਈ ਹੈ, ਕਿ ਰਿਜ਼ਲਟ ਕੀ ਆਇਆ ਹਲੇ ਕੁਝ ਨਹੀਂ ਪਤਾ, ਪਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜੇ ਬਲਕੌਰ ਸਿੱਧੂ ਜ਼ਰੂਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ।
ਹਾਂਜੀ, ਉਹ ਕੋਸ਼ਿਸ਼ ਤਾਂ ਪੂਰੀ ਕਰ ਰਹੇ ਨੇ। ਮੈਂ ਤਾਂ ਇਹ ਵੀ ਗੱਲ ਸੁਣਨ ਚ ਆਈ ਹੈ ਵੀ ਮਤਲਬ ਜੀਤ ਮਹਿੰਦਰ ਵੀ ਜਾ ਕੇ ਆਏ ਨੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਵੀ ਸ਼ਾਇਦ ਕੋਈ ਮਤਲਬ ਇਹਨਾਂ ਦਾ ਕੋਈ ਕਿਸੇ ਤਰੀਕੇ ਨਾਲ ਕੋਈ ਗੱਲਬਾਤ ਹੋ ਜਾਵੇ ਜਾਂ ਕੈਂਡੀਡੇਟ ਚੇਂਜ ਹੋ ਸਕਦਾ ਹੈ ਜਾਂ ਮਤਲਬ ਉਹਨਾਂ ਦਾ ਸਮਰਥਨ ਵਾਪਸ ਲੈਣ ਵਾਸਤੇ ਗਏ ਨੇ।
ਜੀ।
ਇਹ ਤਾਂ ਦੇਖੋ ਹਲੇ ਬਾਅਦ ਚ ਪਤਾ ਲੱਗੂਗਾ ਜੀ, ਪਰ ਮਤਲਬ ਚਲੋ ਜੇ ਵੀ ਸਾਰੇ ਇੱਥੇ ਕਿਆਸ ਅਰਾਈਆਂ ਇਹੀ ਲਗਾਈਆਂ ਜਾ ਰਹੀਆਂ ਨੇ ਵੀ ਕੋਈ ਮਤਲਬ ਜਿਹੜਾ ਕੋਈ ਚੇਂਜ ਹੋਊਗੀ ਉਹ ਲੋਕਾਂ ਦੇ ਫਾਇਦੇ ਵਾਸਤੇ ਹੋਊਗੀ, ਤੇ ਜਿਹੜਾ ਕਾਕਾ ਸ਼ੁਭਦੀਪ ਉਹਨੂੰ ਮਤਲਬ ਜਿਹਨਾਂ ਦੀ ਡੈਥ ਹੋ ਗਈ ਸੀ ਪਿੱਛੇ, ਇਨਸਾਫ ਦਿਵਾਉਣ ਵਾਸਤੇ ਲੋਕ ਚਾਹੁੰਦੇ ਨੇ ਵੀ ਜੇ ਮਤਲਬ ਕੋਈ ਫਾਦਰ ਦੇ ਬੱਚੇ ਦੇ ਨਾਲ ਮਤਲਬ ਅਣਹੋਣੀ ਹੋਈ ਹੈ, ਉਹਦੀ ਡੈਥ ਹੋ ਗਈ, ਉਹਦਾ ਬਦਲਾ ਲੈਣ ਵਾਸਤੇ ਜਾਂ ਉਹਨੂੰ ਇਨਸਾਫ ਦਿਵਾਉਣ ਵਾਸਤੇ ਹਨਾ ਕੋਈ ਬੰਦਾ ਇਲੈਕਸ਼ਨ ਲੜਦਾ ਤਾਂ ਸਾਰੇ ਲੋਕ ਇਹ ਸੋਚਦੇ ਵੀ ਉਹਨੂੰ ਜਿਤਾਉਣਾ ਚਾਹੀਦਾ ਤਾਂ ਕਿ ਇਹੀਆਂ ਜਿਹੜੀਆਂ ਘਟਨਾਵਾਂ ਨਾ ਹੋਣ।
ਜੀ ਜੀ, ਬਿਲਕੁਲ ਜੀ। ਬਿਲਕੁਲ ਜੀ, ਦੇਖੋ ਜਿਤਾਉਣਾ ਚਾਹੀਦਾ ਜਿਵੇਂ ਗੱਲ ਕੀਤੀ, ਪਰ ਦੇਖਣਾ ਹੀ ਹੋਵੇਗਾ ਕਿ ਜਿਹੜੇ ਆਜ਼ਾਦ ਉਮੀਦਵਾਰ ਜਿਹੜੇ ਖੜਦੇ ਨੇ ਜਾਂ ਫਿਰ ਕਾਂਗਰਸ ਦੇ ਵੱਲੋਂ ਜਿਹੜਾ ਕੈਂਡੀਡੇਟਸ ਐਲਾਨੇ ਜਾਣਗੇ।
ਹਾਂ, ਇਹ ਤਾਂ ਫਿਰ ਹਲੇ ਇਹਨਾਂ ਦੀ ਮੀਟਿੰਗ ਚੱਲੀ ਜਾਂਦੀ ਹੈ ਜੀ, ਕਿਸ ਤਰ੍ਹਾਂ ਵੀ ਹੋਵੇਗਾ। ਤੇ ਗੱਲ ਕਰ ਮਤਲਬ ਵੀ ਸਮੀਕਰਨ ਬਦਲਣ ਦੇ ਸਕਸ਼ਮ ਹੈਗੇ ਨੇ ਬਲਕੌਰ ਸਿੰਘ, ਵੀ ਸਮੀਕਰਨ ਬਦਲ ਸਕਦੇ ਨੇ।
ਬਿਲਕੁਲ ਜੀ, ਬਦਲ ਸਕਦੇ ਨੇ, ਪਰ ਇਹੀ ਦੇਖਣਾ ਹੋਵੇਗਾ ਕਿਉਂਕਿ ਬਹੁਤ ਵਧੀਆ ਜਿਹੜਾ ਚਿਹਰਾ ਨੇ ਬਲਕੌਰ ਸਿੱਧੂ, ਕਹਿ ਦਿੰਦੇ ਆਪਾਂ ਸਿੱਧੂ ਮੂਸੇਵਾਲੇ ਨੂੰ ਸਭ ਜਾਣਦੇ, ਸਭ ਉਹਨਾਂ ਦੇ ਜਿਹੜੇ ਫੈਨਸ ਨੇ ਉਹਨਾਂ ਵੱਲੋਂ ਵੀ ਜਿਹੜਾ ਹੈ ਬਲਕੌਰ ਸਿੱਧੂ ਨੂੰ ਬਹੁਤ ਪਿਆਰ ਦਿੱਤਾ ਜਾਂਦਾ ਹੈ, ਜਿਹੜੇ ਕੋਠੀ ਦੇ ਵਿੱਚ ਵੀ ਹਵੇਲੀ ਦੇ ਵਿੱਚ ਮਿਲਣ ਆਇਆ ਜਾਂਦਾ ਹੈ। ਤੇ ਜਿਵੇਂ ਹੁਣ ਕੱਲ ਦੀ ਗੱਲ ਕਰੀਏ ਆਪਾਂ, ਜਿਹੜੇ ਬੰਦ ਮੀਟਿੰਗ ਕਮਰੇ ਦੇ ਵਿੱਚ ਹੋਈ ਹੈ, ਉਸ ਦੇ ਵਿੱਚ ਇਹੀ ਦੇਖਣਾ ਹੋਵੇਗਾ ਕਿ ਜਿਹੜੇ ਕਾਂਗਰਸ ਵੱਲੋਂ ਪ੍ਰਤਾਪ ਬਾਜਵਾ ਵੀ ਉੱਥੇ ਪਹੁੰਚੇ ਨੇ, ਰਾਜਾ ਵੜਿੰਗ ਵੀ ਪਹੁੰਚੇ ਨੇ, ਕਿ ਜਿਹੜੇ ਸੀਨੀਅਰ ਲੀਡਰ ਕਾਂਗਰਸ ਦੇ ਜ਼ਰੂਰ ਪਹੁੰਚੇ ਨੇ, ਕਿ ਦੇਖਣਾ ਹੀ ਹੋਵੇਗਾ ਕਿ ਉਹ ਕਾਂਗਰਸ ਵੱਲੋਂ ਐਲਾਨੇ ਜਾਣਗੇ ਜਾਂ ਫਿਰ ਆਜ਼ਾਦ ਉਮੀਦਵਾਰ ਰਹਿਣਗੇ।
ਹਾਂ ਦੇਖੋ ਜੀ, ਉਹ ਤਾਂ ਫਿਰ ਹੁਣ ਇਹਨਾਂ ਨੇ ਵੱਡੇ ਲੀਡਰਾਂ ਨੇ ਬੈਠ ਕੇ ਬੰਦ ਕਰਨਾ ਮੀਟਿੰਗ ਕੀਤੀ ਹੈ ਵੀ ਇਹ ਮੀਟਿੰਗ ਦੁਬਾਰੇ ਹੋਰ ਵੀ ਹੋ ਸਕਦੀ ਹੈ, ਮਤਲਬ ਕੋਈ ਉਹਦੇ ਵਿੱਚ ਕੋਈ ਸੋਧ ਕਰ ਸਕਦੇ ਨੇ ਕੋਈ ਕਿਸੇ ਵੀ ਤਰ੍ਹਾਂ ਦਾ ਹੈ ਮਤਲਬ, ਜਾਂ ਇਹਨਾਂ ਨੂੰ ਸਿੱਧੂ ਸਾਹਿਬ ਨੂੰ ਨਾਲ ਤੋਰਨ ਵਾਸਤੇ, ਕਿਉਂ ਦੋਏ ਸਿੱਧੂ ਹੋ ਗਏ ਜੀ, ਜੀਤ ਮਹਿੰਦਰ ਸਿੰਘ ਸਿੱਧੂ ਵੀ ਹੋ ਗਏ ਤੇ ਇਹ ਬਲਕੌਰ ਸਿੰਘ ਸਿੱਧੂ ਹੋ ਗਏ, ਵੀ ਸਿੱਧੂ ਨੂੰ ਸਿੱਧੂ ਨਾਲ ਤੋਰਨ ਵਾਸਤੇ ਕੋਈ ਮਤਲਬ ਕੋਈ ਰਣਨੀਤੀ ਇਹਦਾ ਅਪਣਾ ਸਕਦੇ ਆ।
ਜੀ। ਜੀ।
ਜੇ ਚੇਂਜ ਨਹੀਂ ਵੀ ਕਰਨੀ, ਜੇ ਉਹਦੇ ਨਾਲ ਤੋਰ ਲਿਆ ਤਾਂ ਵੀ ਮਤਲਬ ਜਿਹੜੇ ਵੀ ਕੈਂਡੀਡੇਟ ਨਾਲ ਇਹ ਤੁਰ ਲਿਆ ਉਹਦੀ ਲਗਭਗ ਜਿੱਤ ਦਾ ਐਲਾਨ ਹੋਣਾ ਹੀ ਬਾਕੀ ਰਹਿ ਜੂ, ਉਹਦੀ ਜਿੱਤ ਹੀ ਪੱਕੀ ਹੋਊਗੀ। ਮਤਲਬ ਸਾਡੇ ਮਾਨਸਾ ਤੇ ਬਠਿੰਡਾ ਹਲਕਾ ਪਾਰਲੀਮੈਂਟ, ਇਹਦੇ ਵਿੱਚ ਇਹਦੀ ਇੰਨੀ ਹਵਾ ਹੈ, ਮਤਲਬ ਇੰਨੀ ਹਵਾ ਵੀ ਹੈ ਕਿ ਹਮਦਰਦੀ ਵੀ ਹੈ।
ਜੀ। ਬਿਲਕੁਲ ਜੀ, ਹਮਦਰਦੀ ਵੀ ਹੈ ਲੋਕਾਂ ਦੇ ਵਿੱਚ ਇਹਨਾਂ ਪ੍ਰਤੀ।
ਹਾਂਜੀ, ਹਮਦਰਦੀ ਦੇ ਕਾਰਨ ਲੋਕ ਜੇ ਕੰਮ ਦਾ ਵੀ ਟਾਈਮ ਹੋ ਗਿਆ, ਕੰਮ ਨੂੰ ਵੀ ਛੱਡ ਕੇ ਮਤਲਬ ਵੋਟ ਪਾਉਣ ਇਹਦੇ ਵਾਸਤੇ ਜਾਣਗੇ ਜਿੱਧਰ ਇਹ ਕਹੇਗਾ।
ਬਿਲਕੁਲ ਜੀ, ਤਾਂ ਹੀ ਜਿਹੜਾ ਜਿਵੇਂ ਕਾਂਗਰਸ ਵੱਲੋਂ ਵੀ ਆਪਣੇ ਜਿਹੜੇ ਸੀਨੀਅਰ ਲੀਡਰ ਜ਼ਰੂਰ ਗਏ ਨੇ, ਮੀਟਿੰਗ ਕੀਤੀ ਹੈ ਕਿ ਜਿਹੜਾ ਇਹਨਾਂ ਨੂੰ ਅਸੀਂ ਕੈਂਡੀਡੇਟਸ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ, ਪਰ ਇਹੀ ਦੇਖਣਾ ਹੋਵੇਗਾ ਕਿ ਉਹਨਾਂ ਤੇ ਡਿਪੈਂਡ ਕਰਦਾ ਹੈ ਕਿ ਕੀ ਉਹ ਆਜ਼ਾਦ ਉਮੀਦਵਾਰ ਲਈ ਜਿਹੜੇ ਚੋਣ ਲੜਨਗੇ ਜਾਂ ਫਿਰ ਕਾਂਗਰਸ ਵੱਲੋਂ ਲੜਨਗੇ।
ਦੇਖੋ ਮੈਡਮ, ਹੁਣ ਪਹਿਲਾਂ ਜਦੋਂ ਇਹਨਾਂ ਨੇ 2022 ਚ ਇਲੈਕਸ਼ਨ ਲੜੀ ਹੈ, ਸ਼ੁਭਦੀਪ ਆਪ ਸੀਗਾ, ਉਦੋਂ ਰਾਹੁਲ ਗਾਂਧੀ ਵੀ ਇੱਥੇ ਪ੍ਰਚਾਰ ਕਰਨ ਵਾਸਤੇ ਆਇਆ ਸੀਗਾ।
ਜੀ।
ਮਤਲਬ ਇਹ ਤਾਂ ਹੁਣ ਅਸੀਂ ਹਲਕੇ ਵਾਲੇ ਸਾਨੂੰ ਵੀ ਪਤਾ ਇਸ ਗੱਲ ਦਾ ਵੀ ਇਹ ਬਲਕੌਰ ਸਿੰਘ ਦੇ ਜਿਹੜੇ ਲਿੰਕ ਨੇ ਉਹ ਉੱਪਰ ਤੱਕ ਨੇ, ਤੇ ਜੇ ਕੋਈ ਸਾਡੇ ਹਲਕੇ ਨੂੰ ਵਧੀਆ ਕੋਈ ਸਹੂਲਤ ਜਾਂ ਕੋਈ ਸਾਂਝਾ ਮਤਲਬ ਕੋਈ ਯੂਨੀਵਰਸਿਟੀ, ਕੋਈ ਹਸਪੀਟਲ, ਕੋਈ ਮੈਡੀਕਲ ਕਾਲਜ ਕੋਈ ਦੇ ਸਕਦਾ ਜਾਂ ਦਵਾ ਸਕਦਾ, ਤਾਂ ਮਤਲਬ ਸਭ ਤੋਂ ਵੱਧ ਵਜ਼ਨਦਾਰ ਕੈਂਡੀਡੇਟ ਇਹ ਬਲਕੌਰ ਸਿੰਘ ਨੇ।
ਬਿਲਕੁਲ ਜੀ, ਵਜਨਦਾਰ ਜਿਹੜੇ ਨੇ ਬਲਕੌਰ ਸਿੱਧੂ ਨੇ, ਕਿ ਇਹੀ ਹੈ ਦੇਖਣਾ ਇਹ ਕਿਆਸ ਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ ਕਿ ਜ਼ਰੂਰ ਜਿਹੜੇ ਜ਼ਰੂਰ ਚੋਣ ਲੜਨਗੇ, ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰਨਗੇ, ਪਰ ਹੁਣ ਆਉਣ ਵਾਲਾ ਸਮਾਂ ਦੱਸੂ, ਕਿਉਂਕਿ ਇਹ ਬਹੁਤ ਘੱਟ ਜਿਹੜਾ ਸਮਾਂ ਰਹਿ ਗਿਆ ਚੋਣਾਂ ਦਾ। 1 ਜੂਨ ਨੂੰ ਚੋਣ ਪੈਣੀ ਹੈ ਪੰਜਾਬ ਦੇ ਵਿੱਚ। ਹੁਣ ਇਹੀ ਹੈ ਦੇਖਣਾ ਹੈ ਕਿ ਇੱਕ ਮੰਥ ਦੇ ਵਿੱਚ ਕਿਹੜੀ ਕਿਹੜੀ ਪਾਰਟੀ ਜਿਵੇਂ ਕਿਵੇਂ ਚੋਣ ਪ੍ਰਚਾਰ ਕਰਦੀ ਹੈ।
ਹਾਂਜੀ, ਇਸ ਵਾਸਤੇ ਮੈਡਮ ਅਸੀਂ ਇਹ ਲੋਕ ਸਾਰੇ ਗੱਲ ਸਮਝਦੇ ਆ ਇਸ ਗੱਲ ਨੂੰ ਵੀ ਜੇ ਕੋਈ ਬਾਹਰੀ ਉਮੀਦਵਾਰ ਹੈ ਜਾਂ ਠੀਕ ਹੈ ਵੀ ਸਾਡੀ ਮਾਨਸਾ ਨੂੰ ਬਿਲੋਂਗ ਘੱਟ ਕਰਦੇ ਆ ਇਹ ਜੀਤ ਮਹਿੰਦਰ ਸਿੰਘ ਇੱਧਰ ਤਲਵੰਡੀ ਏਰੀਏ ਚੋਂ ਆ ਗਏ, ਗੱਲ ਕਰੇ ਬਲਕੌਰ ਸਿੰਘ ਇੱਥੇ ਸਾਡੇ ਮਾਨਸਾ ਦੇ ਜਮਾਂ ਲੋਕਲ ਵਾਲੀ ਗੱਲ ਹੈ, ਮਤਲਬ ਸਹੂਲਤ ਵੀ ਵੱਧ ਦਵਾ ਸਕਦੇ ਆ ਤੇ ਮਤਲਬ ਇਹਨਾਂ ਦਾ ਜ਼ੋਰ ਵੀ ਹੈਗਾ, ਸਾਰੇ ਪਾਸੇ ਜ਼ੋਰ ਹੈ, ਕਿਉਂਕਿ ਵੱਡੇ ਗਾਉਣ ਵਾਲਿਆਂ ਨਾਲ ਵੀ ਹੈ, ਵੱਡੀ ਫਿਲਮ ਇੰਡਸਟਰੀ ਨਾਲ ਵੀ ਹੈ, ਸਾਰਿਆਂ ਨਾਲ ਲਿੰਕ ਹੋਣ ਕਰਕੇ ਸਾਨੂੰ ਮਤਲਬ ਬਹੁਤ ਬੈਨੀਫਿਟ ਹੋ ਸਕਦਾ।
ਜੀ। ਬਿਲਕੁਲ ਜੀ, ਜਿਵੇਂ ਜ਼ੋਰ ਦੀ ਗੱਲ ਕੀਤੀ ਹੈ ਸਰ।
ਨਾਲੇ ਤਾਂ ਉਸ ਬੱਚੇ ਨੂੰ ਸ਼ਰਧਾਂਜਲੀ ਹੈ ਜੀ, ਨਾਲੇ ਦੇਖੋ ਹਲਕੇ ਦਾ ਕੰਮ ਹੁੰਦਾ ਤੇ ਨਾਲੇ ਲੋਕਾਂ ਦੇ ਨਜ਼ਦੀਕ, ਲੋਕਾਂ ਦੇ ਵਿੱਚ ਰਹਿਣ ਵਾਲਾ ਬੰਦਾ ਆਪਾਂ ਨੂੰ ਮਿਲਦਾ ਹੈਗਾ ਕੈਂਡੀਡੇਟ।
ਜੀ।
ਜੇ ਮਤਲਬ ਪਰਮਾਤਮਾ ਨੇ ਚਾਹਿਆ ਬਲਕੌਰ ਸਿੰਘ ਦੀ ਇਹਨਾਂ ਨਾਲ ਕਿਸੇ ਵੀ ਤਰੀਕੇ ਨਾਲ ਕੋਈ ਸੈਟਲਮੈਂਟ ਹੁੰਦੀ ਹੈ ਤਾਂ ਉਹ ਸਾਡੇ ਹਲਕੇ ਵਾਸਤੇ ਇੱਕ ਚੰਗਾ ਮੈਸੇਜ ਹੋਏ।
ਬਿਲਕੁਲ ਵੀ ਲੈ ਕੇ ਜਾ ਸਕਦੇ ਨੇ ਐਮਪੀ ਦੀ ਟਿਕਟ ਹੀ।
ਹਾਂਜੀ,
ਬਿਲਕੁਲ ਸਰ, ਜਿਵੇਂ ਰਜਿੰਦਰ ਜੀ ਆਪਾਂ ਦੇਖੀਏ ਕਿ ਹਰ ਪਾਰਟੀ ਵੱਲੋਂ ਆਪਣੇ ਆਪਣੇ ਕੈਂਡੀਡੇਟਸ ਜ਼ਰੂਰ ਉਤਾਰੇ ਗਏ ਨੇ, ਪਰ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਹਲਕਾ ਹੁੰਦਾ ਉਸ ਨੂੰ ਛੱਡ ਕੇ ਕਿਸੇ ਹੋਰ ਹਲਕੇ ਦੇ ਵਿੱਚ ਆਪਾਂ ਕਹਿੰਦੇ ਨੇ ਕੈਂਡੀਡੇਟਸ ਐਲਾਨਿਆ ਜਾਂਦਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਜਦੋਂ ਨੌਲੇਜ ਨਹੀਂ ਹੁੰਦੀ, ਉੱਥੇ ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਜ਼ਰੂਰ ਫਰਕ ਪੈਂਦਾ ਹੈ।
ਤਾਂ ਹੀ ਤਾਂ ਫਿਰ ਮੈਡਮ, ਤਾਂ ਹੀ ਤਾਂ ਜੀ ਫਿਰ ਉਹ ਜਿਹੜੇ ਪੈਰਾਸ਼ੂਟ ਰਾਹੀਂ ਕੈਂਡੀਡੇਟ ਉਤਾਰੇ ਜਾਂਦੇ ਨੇ, ਜਦੋਂ ਪੈਰਾਸ਼ੂਟ ਰਾਹੀਂ ਕੈਂਡੀਡੇਟ ਉਤਾਰੇ ਜਾਂਦੇ ਨੇ ਉੱਥੇ ਇਹ ਕਲੇਸ਼ ਪੈਂਦੇ ਨੇ, ਪਾਰਟੀਆਂ ਵਾਲੇ ਵੀ ਆਪਸ 'ਚ ਲੜ ਪੈਂਦੇ ਨੇ ਤੇ ਵਿਰੋਧੀ ਪਾਰਟੀ ਨਾਲ ਵੀ ਇਹ ਲੜ ਪੈਂਦੇ ਨੇ।
ਜੀ।
ਜੇ ਕੈਂਡੀਡੇਟ ਲੋਕਲ ਹੋਵੇ ਤਾਂ ਲੜਾਈ ਝਗੜਾ ਨਹੀਂ ਹੁੰਦਾ।
ਜੀ। ਸਹੀ ਗੱਲ ਹੈ ਸਰ, ਤੁਸੀਂ ਗੱਲ ਬਹੁਤ ਵਧੀਆ। ਜੇ ਲੋਕਲ ਹੋਵੇ, ਲੋਕਲ ਵਾਲਿਆਂ ਨੂੰ ਜਿਹੜੇ ਨੇ ਸਾਡੀ ਪਬਲਿਕ ਜਾਣਦੀ ਵੀ ਹੁੰਦੀ ਹੈ, ਉਹਨਾਂ ਬਾਰੇ ਪਤਾ ਵੀ ਹੁੰਦਾ, ਤੇ ਜਿਹੜਾ ਕੈਂਡੀਡੇਟਸ ਆ ਉਸ ਨੂੰ ਵੀ ਨੌਲੇਜ ਹੁੰਦੀ ਹੈ ਆਪਣੇ ਇਲਾਕੇ ਦੀ।
ਹਾਂਜੀ, ਉਹਨੂੰ ਹਰ ਇੱਕ ਬੰਦਾ ਮਿਲ ਵੀ ਸਕਦਾ ਹੁੰਦਾ ਜਿਹੜਾ ਦੂਰ ਦਾ ਕੈਂਡੀਡੇਟ ਹੁੰਦਾ, ਇੱਕ ਵਾਰੀ ਜਿੱਤ ਕੇ। ਆ ਹੁਣ ਹੰਸਰਾਜ ਹੰਸ ਹੀ ਇੱਥੋਂ ਜਿੱਤਿਆ ਤਾਂ ਦਿੱਲੀ ਤੋਂ, ਦਿੱਲੀ ਦੇ ਏਰੀਏ ਦਾ ਨਹੀਂ ਪਤਾ ਉਹਨੂੰ ਵੀ ਕਿਹੜੇ ਏਰੀਏ 'ਚ ਮੈਨੂੰ ਜਿਤਾਇਆ ਸੀ, ਫਿਰ ਲੋਕ ਦੁਬਾਰੇ ਕਰਨ ਕੀ ਹੋ ਰਹੀ।
ਜੀ। ਬਿਲਕੁਲ ਜੀ, ਜਿਵੇਂ ਸੰਗਰੂਰ।
ਇਸ ਤਰ੍ਹਾਂ ਮਤਲਬ ਜੇ ਏਰੀਏ ਦਾ ਬੰਦਾ ਹੋਵੇ ਨਾ, ਉਹਨੂੰ ਜਿੱਤ ਆਸਾਨੀ ਨਾਲ ਮਿਲ ਜਾਂਦੀ ਹੈ ਤੇ ਉਹਨੂੰ ਮਿਲਣਾ ਵੀ ਸੌਖਾ ਹੁੰਦਾ ਜੀ।
ਜੀ, ਸਾਡੇ ਨਾਲ ਇੱਕ ਕੱਲ ਕਾਲਰ ਜੁੜੇ ਸੀਗੇ ਸੰਗਰੂਰ ਤੋਂ, ਮਾਲਵਿੰਦਰ ਜੀ ਆਪਣੇ ਨਾਲ ਜੁੜਦੇ ਹੁੰਦੇ ਨੇ, ਕਿ ਉਹਨਾਂ ਵੱਲੋਂ ਇੱਕ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਸਵਾਲ ਕੀਤਾ ਗਿਆ ਸੀ ਵੀ ਪਿੰਡਾਂ ਦੇ ਤੁਸੀਂ ਨਾਮ ਦੱਸੋ, ਪਰ ਉਹਨਾਂ ਨੂੰ 2 ਜਾਂ 3 ਪਿੰਡਾਂ ਤੋਂ ਵੱਧ ਨਾਮ ਨਹੀਂ ਪਤਾ ਸੀਗੇ।
ਹਾਂਜੀ, ਹੋ ਗਈ 2003 ਪਿੰਡਾਂ ਆ। ਫਿਰ ਹੁਣ ਕਿੱਥੋਂ ਤਾਂ ਦੁਆਬੇ 'ਚੋਂ ਆ ਕੇ ਮਾਲਵੇ 'ਚ, ਹਨਾ ਜੀ, ਮਤਲਬ ਆਪਾਂ ਤਾਂ ਉਧਰੋਂ ਉਧਰ ਹੀ ਕਦੇ ਕੋਈ ਜਾਂ ਤਾਂ ਕੋਈ ਰਿਸ਼ਤੇਦਾਰੀ 'ਚ ਜਾਂਦਾ ਬੰਦਾ, ਜਾਂ ਕੋਈ ਭੋਗ ਭਾਗ ਤੇ ਜਾਂਦਾ, ਜਾਂ ਕੋਈ ਤੀਰਥ ਸਥਾਨ ਤੇ ਜਾਂਦਾ।
ਜੀ।
ਮਤਲਬ ਇਸ ਤਰ੍ਹਾਂ ਤਾਂ ਕੋਈ ਐਂ ਤਾਂ ਹੁਣ ਅੱਜ ਕੱਲ੍ਹ ਲੋਕ ਸਿਆਣੇ ਨੇ ਜੀ, ਇੰਨਾ ਜਲਦੀ ਬਦਲ ਕੇ ਉਹ ਸਭ ਸਮਝਦੇ ਨੇ ਵੀ ਇਹਨੂੰ ਆਪਾਂ ਮਿਲਾਂਗੇ ਕਿੱਥੇ, ਉਹ ਇਸ ਤਰ੍ਹਾਂ ਦੇ ਕੈਂਡੀਡੇਟ ਨੂੰ ਨਹੀਂ ਜਿੱਤਣ ਦਿੰਦੇ ਲੋਕ।
ਬਿਲਕੁਲ। ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਜਿਹੜੇ ਨੇ ਸਿੱਧੂ ਮੂੱਸੇਵਾਲੇ ਦੇ ਪਿਤਾ ਬਲਕੌਰ ਸਿੱਧੂ ਚੋਣ ਮੈਦਾਨ ਦੇ ਵਿੱਚ ਆ ਸਕਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਮੈਡਮ, ਦੇਖੋ ਆ ਸਕਦੇ ਨੇ, ਜੋ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਚੱਲ ਰਿਹਾ ਜੀ, ਉਹ ਇਹੀ ਕਿਆਸ ਰਾਈਆਂ ਅਸੀਂ ਲਾ ਰਹੇ ਹਾਂ ਵੀ ਉਹਨਾਂ ਦਾ ਚੋਣ ਮੈਦਾਨ ਦੇ ਵਿੱਚ ਆਉਣਾ ਕਿਤੇ ਨਾ ਕਿਤੇ ਤੈਅ ਹੈ ਜੀ।
ਬਿਲਕੁਲ ਜੀ।
ਦੇਖੋ ਮੈਡਮ, ਆਉਣਾ ਵੀ ਚਾਹੀਦਾ ਸਾਡੇ ਹਿਸਾਬ ਨਾਲ ਜੀ, ਕਿਉਂਕਿ ਜੋ ਇੱਕ ਆਮ ਇਨਸਾਨ ਹੋ ਕੇ ਉਹਨਾਂ ਨੂੰ ਸਰਕਾਰਾਂ ਵੱਲੋਂ ਹੱਕ ਨਹੀਂ ਮਿਲਿਆ ਜੀ, ਜਾਂ ਜਿਹੜਾ ਉਹਨਾਂ ਦੇ ਨਾਲ ਹੋਇਆ ਉਸ ਚੀਜ਼ ਦਾ ਸਰਕਾਰਾਂ ਨੇ ਉਹਨਾਂ ਦੇ ਨਾਲ ਇਨਸਾਫ ਨਹੀਂ ਕੀਤਾ। ਹੋ ਸਕਦਾ ਜਦੋਂ ਸਰਕਾਰ ਦੇ ਵਿੱਚ ਐਂਟਰੀ ਕਰ ਜਾਣਗੇ, ਰਾਜਨੀਤੀ 'ਚ ਐਂਟਰੀ ਕਰ ਜਾਣ, ਹੋ ਸਕਦਾ ਉਹ ਰਸਤਾ ਆਸਾਨ ਹੋ ਜਾਵੇ ਜੀ ਉਹਨਾਂ ਵਾਸਤੇ।
ਬਿਲਕੁਲ ਜੀ, ਆਸਾਨ ਹੋ ਸਕਦਾ ਹੈ। ਜਿਵੇਂ ਆਪਣੇ ਨਾਲ ਰਜਿੰਦਰ ਜੀ ਜੁੜੇ ਸੀ ਹੁਣ ਮਾਨਸਾ ਤੋਂ, ਉਹਨਾਂ ਦੇ ਇਲਾਕੇ ਦੇ ਨੇ, ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਵੱਲ ਜ਼ਰੂਰ ਇਹ ਅਫਵਾਹ ਵੀ ਉੱਡੀ, ਕਹਿ ਸਕਦੇ ਹਾਂ ਕਿ ਕਿਆਸ ਰਾਈਆਂ ਵੀ ਲਗਾਈਆਂ ਜਾਣ ਕਿ ਸਿੱਧੂ ਮੂਸੇਵਾਲੇ ਜਿਹੜੇ ਪਿਤਾ ਨੇ ਜ਼ਰੂਰ ਚੋਣ ਮੈਦਾਨ ਦੇ ਵਿੱਚ ਉਤਰਨਗੇ, ਚਾਹੇ ਉਹ ਆਜ਼ਾਦ ਉਮੀਦਵਾਰ ਖੜ ਸਕਣ ਜਾਂ ਫਿਰ ਜਿਹੜਾ ਹੈ ਕਾਂਗਰਸ ਪਾਰਟੀ ਵੱਲੋਂ ਉਹ ਉਮੀਦਵਾਰ ਐਲਾਨੇ ਜਾਣ।
ਬਿਲਕੁਲ ਮੈਡਮ, ਦੇਖੋ ਜੀ, ਸਾਡੇ ਹਿਸਾਬ ਨਾਲ ਉਹਨਾਂ ਨੂੰ ਆਜ਼ਾਦ ਚੋਣ ਲੜਨੀ ਚਾਹੀਦੀ ਹੈ ਜੀ। ਉਹਦਾ ਕਾਰਨ ਇਹ ਹੈ ਮੈਡਮ, ਦੇਖੋ ਇੱਕ ਤਾਂ ਉਹਨਾਂ ਨੂੰ ਵੋਟ ਸਾਂਝੀ ਮਿਲਣੀ ਹੈ ਜੀ,
ਜੀ।
ਦੂਜਾ ਫਿਰ ਮੰਨ ਲਓ ਕਾਂਗਰਸ ਸੱਤਾ 'ਚ ਨਹੀਂ ਆਉਂਦੀ, ਕੋਈ ਦੂਜੀ ਪਾਰਟੀ ਸੱਤਾ 'ਚ ਆਉਂਦੀ ਹੈ, ਫਿਰ ਜਿਹੜਾ ਇਹਨਾਂ ਦਾ ਜੇ ਆਜ਼ਾਦ ਬੰਦਾ ਹੁੰਦਾ ਉਹਦਾ ਕਿਤੇ ਨਾ ਕਿਤੇ ਜਦੋਂ ਐਂਟਰੀ ਹੋ ਜਾਂਦੀ ਹੈ, ਉਹਨਾਂ ਦਾ ਕਿਤੇ ਨਾ ਕਿਤੇ ਸਮਰਥਨ ਉਹਨਾਂ ਨੂੰ ਮਿਲ ਜਾਂਦਾ ਸਰਕਾਰਾਂ ਨੂੰ ਆਜ਼ਾਦ ਉਮੀਦਵਾਰ ਦਾ, ਫਿਰ ਉਸ ਚੀਜ਼ ਦਾ ਕਿਤੇ ਨਾ ਕਿਤੇ ਫਾਇਦਾ ਹੋ ਜਾਂਦਾ। ਅਗਰ ਕਾਂਗਰਸ ਪਾਰਟੀ ਦੀ ਸੱਤਾ ਨਹੀਂ ਆਉਂਦੀ, ਕਾਂਗਰਸ ਸੀਟ ਤੇ ਜਿੱਤਦੇ ਆ, ਜਿੱਤ ਕੇ ਵੀ ਫਿਰ ਹਾਰਨੇ ਵਾਲਾ ਕੰਮ ਹੋ ਜਾਂਦਾ, ਕਿਤੇ ਨਾ ਕਿਤੇ ਇਦਾਂ ਦਾ ਹੋ ਜਾਂਦਾ। ਹਾਂ ਠੀਕ ਆ, ਕਾਂਗਰਸ ਦੇ ਨਾਲ ਜੁੜੇ ਹੋਏ ਆ ਜਾਂ ਰਾਜਾ ਵੜਿੰਗ ਜੀ ਨਾਲ ਬਹੁਤ ਨੇੜਤਾ, ਪਰਿਵਾਰ ਨਾਲ ਨੇੜਤਾ, ਕਾਂਗਰਸ ਨਾਲ ਨੇੜਤਾ ਉਹਨਾਂ ਦੀ, ਉਹ ਗੱਲ ਅਲੱਗ ਹੈ। ਕਿਤੇ ਨਾ ਕਿਤੇ ਜੇ ਚੋਣ ਮੈਦਾਨ ਦੀ ਆਪਾਂ ਗੱਲ ਕਰੀਏ ਕਿ ਆਜ਼ਾਦ ਲੜਨਗੇ, ਸਾਡੇ ਹਿਸਾਬ ਨਾਲ ਬੈਨੀਫਿਟ 'ਚ ਰਹਿਣਗੇ।
ਬਿਲਕੁਲ ਜੀ, ਇਹ ਦੇਖਣਾ ਤਾਂ ਇਹੀ ਹੋਵੇਗਾ ਕਿ ਕੱਲ ਜਿਵੇਂ ਉਹਨਾਂ ਦੀ ਕੋਠੀ ਗਏ ਨੇ, ਘਰ ਜਾ ਕੇ ਮਿਲ ਕੇ ਆਏ ਨੇ, ਬੰਦ ਕਮਰੇ ਮੀਟਿੰਗ ਵੀ ਹੋਈ ਹੈ, ਪ੍ਰਤਾਪ ਬਾਜਵਾ ਵੀ ਗਏ ਨੇ ਤੇ ਰਾਜਾ ਵੜਿੰਗ ਵੀ, ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਪਹੁੰਚੇ ਨੇ ਤੇ ਜੋ ਬੰਦ ਕਮਰੇ ਵਿੱਚ ਮੀਟਿੰਗ ਹੋਈ ਹੈ, ਹਲੇ ਇਹ ਨਹੀਂ ਦੇਖਿਆ ਜਾ ਰਿਹਾ ਕਿ ਕੀ ਹੋਇਆ ਮੀਟਿੰਗ ਦੇ ਵਿੱਚ, ਕੀ ਰਿਜ਼ਲਟ ਆਇਆ, ਇਹ ਦੇਖਣਾ ਹੋਵੇਗਾ। ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਜਿਹੜੇ ਨੇ ਕਾਂਗਰਸ ਵੱਲੋਂ ਉਮੀਦਵਾਰ ਐਲਾਨੇ ਜਾਣਗੇ ਜਾਂ ਫਿਰ ਆਜ਼ਾਦ ਉਮੀਦਵਾਰ ਐਲਾਨਗੇ।
ਹਾਂ ਬਿਲਕੁਲ ਮੈਡਮ, ਦੇਖੋ ਜਿਵੇਂ ਮੈਂ ਗੱਲ ਕੀਤੀ ਹੈ ਵੀ ਮਤਲਬ ਕਾਂਗਰਸ ਦੇ ਨਾਲ ਨੇੜਤਾ ਜੀ ਉਹਨਾਂ ਦੀ ਬਹੁਤ ਵਧੀਆ ਜਿਹੜੇ ਮਤਲਬ ਉਹਨਾਂ ਦੇ ਜਿਹੜੇ ਵਿਚਾਰ ਹੁੰਦੇ ਆ, ਜਾਂ ਸਿੱਧੂ ਮੂੱਸੇਵਾਲਾ ਕਾਂਗਰਸ ਦੇ ਨਾਲ ਅਟੈਚ ਸੀਗਾ, ਉਹ ਵੀ ਕਾਂਗਰਸ ਤੋਂ ਜਿਹੜੀ ਚੋਣ ਲੜੇ ਸੀਗੇ ਐਮਐਲਏ ਦੀ ਟਿਕਟ ਤੇ ਜੀ।
ਜੀ, ਜੀ।
ਦੇਖੋ ਮੈਡਮ, ਜੇ ਅਗਰ ਉਸ ਚੀਜ਼ ਉਸ ਸਮੇਂ ਨੂੰ ਜਾਂ ਇਸ ਸਮੇਂ ਨੂੰ ਮਿਲਾਇਆ ਜਾਵੇ ਜਾਂ ਉਸ ਵਕਤ ਨੂੰ ਜਾਂ ਇਸ ਵਕਤ ਨੂੰ ਮਿਲਾਇਆ ਜਾਵੇ ਤਾਂ ਰਾਜਨੀਤੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੋ ਚੁੱਕਿਆ ਜੀ। ਮੰਨ ਲਓ ਬਲਕੌਰ ਸਿੰਘ ਜੀ ਖੜੇ ਹੁੰਦੇ ਆ, ਠੀਕ ਆ, ਉਹ ਪਹਿਲਾਂ ਉਹਨਾਂ ਦਾ ਕੀ ਜਿੱਤਦੇ ਸੀ, ਹਾਰਦੇ ਸੀ, ਪੰਚ ਸੀ, ਸਰਪੰਚ ਸੀ, ਉਹ ਅਲੱਗ ਗੱਲ ਆ, ਲੇਕਿਨ ਜੋ ਹੁਣ ਲੋਕਾਂ ਦੀ ਦਰਦ ਉਹਨਾਂ ਦੇ ਨਾਲ ਆ ਜਾਂ ਲੋਕ ਉਹਨਾਂ ਦੇ ਨਾਲ ਆ, ਲੋਕ ਚਾਹੁੰਦੇ ਆ ਵੀ ਇਨਸਾਫ ਮਿਲੇ ਉਹਨਾਂ ਨੂੰ, ਸਰਕਾਰ ਦੇ ਵਿੱਚ ਐਂਟਰੀ ਕਰਨਗੇ ਤਾਂ ਕਿਤੇ ਨਾ ਕਿਤੇ ਆਸਾਨ ਰਸਤਾ ਹੋ ਜਾਊਗਾ। ਏਦਾਂ ਲੋਕ ਸੋਚ ਕੇ ਉਹਨਾਂ ਨੂੰ ਵੋਟ ਪਾਉਣਗੇ ਤਾਂ ਕਿਤੇ ਨਾ ਕਿਤੇ ਕੇਸ ਸੋਲਵ ਕਰਨ ਦੇ ਵਿੱਚ ਵੀ ਆਸਾਨੀ ਆ ਸਕਦੀ ਹੈ ਉਹਦਾ।
ਬਿਲਕੁਲ, ਸੋਲਵ ਕਰਨ ਦੀ ਵੀ ਰਹਿ ਸਕਦੇ ਹੈ, ਜਿਵੇਂ ਕਿ ਮਾਨਸਾ ਇਲਾਕੇ ਨੂੰ ਇੱਕ ਬੈਨੀਫਿਟ ਵੀ ਹੋ ਸਕਦਾ ਹੈ, ਕਿਉਂਕਿ ਉਹਨਾਂ ਦਾ ਆਪਣਾ ਜਿਹੜਾ ਹੋਵੇਗਾ ਕਿ ਉੱਥੇ ਦੇ ਇਲਾਕੇ ਦੇ ਰਹਿਣ ਵਾਲੇ ਨੇ ਉਹ ਬਲਕੌਰ ਸਿੱਧੂ ਜੀ, ਕਿ ਉਹਨਾਂ ਨੂੰ ਉਮੀਦਾਂ ਵੀ ਨੇ ਕਿ ਸਾਡੇ ਕੰਮ ਵਧੀਆ ਕੀਤੇ ਜਾਣਗੇ, ਕਿ ਸੂਝਵਾਨ ਨੇ, ਵਧੀਆ ਚਿਹਰਾ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜੋ ਪਾਰਟੀਆਂ ਇੱਕ ਪਾਰਟੀ ਦੇ ਦਮ ਤੇ ਕਿਸੇ ਨੂੰ ਟਿਕਟ ਦੇ ਦਿੰਦੀ ਹੈ ਜੀ, ਵੀ ਬੰਦਾ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਸੀਟ ਤੇ ਅਸੀਂ ਚੋਣ ਲੜਾਤੀ, ਇਹ ਸੀਟ ਸਾਡੀ ਨਿਕਲ ਜਾਣੀ ਸੀ ਉਹ ਕਿਤੇ ਨਾ ਕਿਤੇ ਉੱਥੇ ਫਿਰ ਘਾਟੇ ਸਰ ਸੌਦਾ ਹੋ ਜਾਂਦਾ ਜੀ, ਕਿਉਂਕਿ ਲੋਕ ਅੱਜ ਚਿਹਰਾ ਦੇਖਦੇ ਆ ਜੀ ਨਾਲ ਪਾਰਟੀ ਦੇ, ਵੀ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਚਿਹਰਾ ਜਿਹੜਾ ਪਾਰਟੀ 'ਚ ਜਿੱਡਾ ਮਰਜ਼ੀ ਵੱਡਾ ਕੱਦ ਹੋਵੇ ਜੀ ਇਨਸਾਨ ਦਾ, ਲੇਕਿਨ ਜਦੋਂ ਚੋਣ ਮੈਦਾਨ ਦੇ ਵਿੱਚ ਬੰਦਾ ਹਲਕੇ ਦੇ ਹਿਸਾਬ ਨਾਲ ਆਉਂਦਾ ਤਾਂ ਹਲਕੇ ਦੇ ਬਾਰੇ ਜਾਣੂ ਹੋਣਾ ਜਾਂ ਨਾ ਜਾਣੂ ਹੋਣਾ ਕਿਤੇ ਨਾ ਕਿਤੇ ਐਟ ਏ ਟਾਈਮ ਆ ਕੇ ਤੁਸੀਂ ਉਸ ਹਲਕੇ ਦੇ ਵਿੱਚ ਚੋਣ ਲੜਾ ਰਹੇ ਹੋ ਉਮੀਦਵਾਰ ਨੂੰ, ਜਿਹੜੇ ਨੂੰ ਉੱਥੇ ਲੋਕ ਦੂਰ ਦੂਰ ਤੱਕ ਨਹੀਂ ਜਾਣਦੇ, ਕਿਤੇ ਨਾ ਕਿਤੇ ਏਦਾਂ ਦੇ ਘਾਟੇ ਪਾਰਟੀ ਨੂੰ ਜ਼ਰੂਰ ਪੈਣਗੇ।
ਜੀ।
ਕਿਤੇ ਨਾ ਕਿਤੇ ਇਸ ਤਾਂ ਇਹ ਕਹਿੰਦੇ ਆ ਵੀ ਸਹੀ ਬੰਦੇ ਲੈ ਕੇ ਆਓ, ਪਾਰਟੀ ਜਿਹੜੀ ਮਰਜ਼ੀ ਹੋਵੇ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਲੇਕਿਨ ਸਾਡੇ ਹਿੰਦੁਸਤਾਨ ਦਾ, ਸਾਡੇ ਸੂਬਿਆਂ ਦਾ ਕਿਤੇ ਨਾ ਕਿਤੇ ਵਿਕਾਸ ਹੋਣਾ ਚਾਹੀਦਾ ਜੀ।
ਬਿਲਕੁਲ, ਦੇਖੋ ਜਿਵੇਂ ਸੰਜੀਵ ਜੀ ਤੁਹਾਡੇ ਇਲਾਕੇ ਦੀ ਗੱਲ ਕਰੀਏ ਕਿ ਤੁਹਾਨੂੰ ਅਨੰਦਪੁਰ ਸਾਹਿਬ ਜਿਹੜਾ ਇਲਾਕਾ ਪੈਂਦਾ ਉਸ ਨੂੰ ਲੈ ਕੇ ਜਿਵੇਂ ਸੌਰੀ ਕਾਂਗਰਸ ਵੱਲੋਂ ਆਪਣੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਵਿਜੇਂਦਰ ਸਿੰਗਲਾ ਜੀ, ਤੁਹਾਨੂੰ ਕੀ ਲੱਗਦਾ ਕਿ ਇੱਧਰ ਕਿਉਂਕਿ ਉਹ ਸੰਗਰੂਰ ਏਰੀਏ ਦੇ ਨੇ, ਸੰਗਰੂਰ ਇਲਾਕੇ ਦਾ ਪਤਾ, ਐਮਪੀ ਵੀ ਰਹੇ ਹੋਏ ਨੇ, ਉਹ ਐਮਐਲਏ ਵੀ ਰਹੇ ਹੋਏ ਨੇ, ਇਸ ਤੋਂ ਬਾਅਦ ਜਿਹੜਾ ਟਿਕਟ ਜਿਹੜੀ ਦਿੱਤੀ ਹੈ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਅਨੰਦਪੁਰ ਸਾਹਿਬ ਤੋਂ।
ਬਿਲਕੁਲ ਮੈਡਮ, ਦੇਖੋ ਕਾਂਗਰਸ ਨੇ ਸਾਡੇ ਹਿਸਾਬ ਨਾਲ ਕੀਤੀ ਹੈ ਜੀ ਗਲਤੀ। ਦੇਖੋ, ਲੋਕਾਂ ਦੀ ਮਰਜ਼ੀ ਹੈ, ਹਾਈ ਕਮਾਂਡ ਨੇ ਸੋਚ ਕੇ ਟਿਕਟ ਦੇਣੀ ਹੁੰਦੀ ਹੈ, ਲੇਕਿਨ ਗਲਤੀ ਸਾਡੇ ਹਲਕੇ 'ਚ ਇਹ ਕਰ ਬੈਠੇ ਵੀ ਚਿਹਰਾ ਦੇਖੋ ਉਹਨਾਂ ਨੂੰ ਠੀਕ ਆ, ਉਹਨਾਂ ਦੇ ਹਲਕੇ ਦੇ ਵਿੱਚ ਜਾਂ ਪਾਰਟੀ ਦੇ ਵਿੱਚ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਕੱਦ ਵੱਡਾ ਹੋ ਜਾਂਦਾ ਬੰਦੇ ਦਾ, ਲੇਕਿਨ ਹਲਕੇ ਦੀ ਗੱਲ ਆ ਗਈ ਮੈਡਮ, ਹਲਕੇ 'ਚ ਕਿਆ ਉਹਨਾਂ ਨੂੰ ਲੋਕ ਦੂਰ ਦੂਰ ਤੱਕ ਨਹੀਂ ਜੀ ਇੱਧਰ ਜਾਣਦੇ। ਜੇ ਸੁਖਪਾਲ ਸਿੰਘ ਖਹਿਰੇ ਦੀ ਅਸੀਂ ਗੱਲ ਕਰਦੇ, ਪਿੰਡਾਂ ਦਾ ਨਾਮ ਨਹੀਂ ਜੀ ਪਤਾ, ਸਿੰਗਲਾ ਸਾਹਿਬ ਨੂੰ ਕਿਹੜੇ ਪਤਾ ਹੋਊਗਾ ਜੀ?
ਬਿਲਕੁਲ ਜੀ।
ਉਹਨਾਂ ਨੂੰ ਵੀ ਨਹੀਂ ਪਤਾ ਹੋਣਾ, ਕਿਉਂਕਿ ਚਿਹਰਾ ਉਹ ਲੈ ਕੇ ਆਉਣਾ ਚਾਹੀਦਾ ਸੀ ਕਾਂਗਰਸ ਨੂੰ ਵੀ ਜੋ ਕਿਤੇ ਨਾ ਕਿਤੇ ਲੋਕ ਉਹਨੂੰ ਜਾਣਦੇ ਹੁੰਦੇ, ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਹੁੰਦੇ।
ਬਿਲਕੁਲ ਸਰ।
ਹੁਣ ਤਾਂ ਪਾਰਟੀ ਨੂੰ ਵੋਟ ਪੈਣੀ ਹੈ ਮੈਡਮ, ਸਿੰਗਲਾ ਸਾਹਿਬ ਨੂੰ ਵੋਟ ਨਹੀਂ ਜੀ ਪੈਣੀ, ਕਿਉਂਕਿ ਸਿੰਗਲਾ ਸਾਹਿਬ ਨੂੰ ਕੋਈ ਜਾਣਦਾ ਹੀ ਨਹੀਂ, ਪਾਰਟੀ ਦਾ ਇੰਨਾ ਗ੍ਰਾਫ ਹੈ ਨਹੀਂ ਵੀ ਕਿਤੇ ਨਾ ਕਿਤੇ ਸੀਟ ਕੱਢ ਸਕਣ, ਨਾ ਅਕਾਲੀ ਸੀਟ ਕੱਢ ਸਕਦੇ ਜੀ, ਨਾ ਕਾਂਗਰਸੀ ਸੀਟ ਕੱਢ ਸਕਦੇ ਜੀ, ਵਿਰੋਧ ਨਹੀਂ ਜੀ ਕਰਦੇ, ਲੇਕਿਨ ਜੋ ਇੱਧਰ ਦੀ ਸਥਿਤੀ ਪ੍ਰਸਥਿਤੀ ਬਣੀ ਹੋਈ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਜੀ।
ਬਿਲਕੁਲ ਜੀ, ਜਿਵੇਂ ਚੰਦੂ ਮਾਜਰਾ ਜੀ ਵੀ ਇੱਧਰੋਂ ਤੁਹਾਡੇ ਕਨੀ ਐਲਾਨੇ ਗਏ ਨੇ, ਤੁਹਾਨੂੰ ਕੀ ਲੱਗਦਾ ਵੀ ਕਿਹੜੇ ਆ ਜਿਹੜੇ ਨੇ ਕੈਂਡੀਡੇਟਸ ਵਧੀਆ ਆਪਣਾ ਜਿਹੜਾ ਚੋਣ ਪ੍ਰਚਾਰ ਕਰਕੇ ਕੋਈ ਜਿੱਤ ਹਾਸਲ ਕਰ ਸਕਦੇ ਨੇ?
ਦੇਖੋ ਮੈਡਮ, ਚੰਦੂ ਮਾਜਰੀਆ ਜੀ ਵੀ 5 ਸਾਲ ਐਮਪੀ ਰਹਿ ਚੁੱਕੇ ਨੇ ਜੀ, ਦੇਖੋ ਉਹਨਾਂ ਨੇ ਵੀ ਕੁਛ ਨਹੀਂ ਜੀ ਕੀਤਾ ਲੋਕਾਂ ਦੇ ਹਿਸਾਬ ਨਾਲ ਜੀ। ਉਹਨਾਂ ਨੇ ਵੀ ਆਪਣੇ ਹਿਸਾਬ ਨਾਲ ਬਸ ਆਪਣੀਆਂ ਕੁਰਸੀਆਂ ਤੱਕ ਹੀ ਸੀਮਿਤ ਰਹੇ ਆ ਜੀ। ਮਨੀਸ਼ ਤਿਵਾੜੀ ਜੀ ਕਾਂਗਰਸ ਤੋਂ ਸੀਗੇ, ਕਾਂਗਰਸ ਦਾ ਗ੍ਰਾਫ ਵੀ ਉਸ ਸਾਡੇ ਹਲਕੇ ਦੇ ਵਿੱਚ ਗਿਰਿਆ ਹੋਇਆ, ਕਿਉਂਕਿ ਮੈਂਬਰ ਪਾਰਲੀਮੈਂਟ ਵੱਲੋਂ ਸਾਡੇ ਹਲਕੇ ਦੇ ਵਿੱਚ ਤਾਂ ਸਾਨੂੰ ਤਾਂ ਹੋਰ ਵੀ ਬਾਕੀ ਹਲਕਿਆਂ 'ਚ ਵੀ ਲੱਗਦਾ ਹੋਊਗਾ ਵੀ ਮੈਂਬਰ ਪਾਰਲੀਮੈਂਟ ਦਾ ਇੰਨਾ ਰੋਲ ਨਹੀਂ ਹੁੰਦਾ, ਲੇਕਿਨ ਕਿਤੇ ਨਾ ਕਿਤੇ ਤੁਸੀਂ ਜ਼ਿਆਦਾ ਪੈਸਾ ਜਾਂ ਵਿਕਾਸ ਨਹੀਂ ਕਰਾ ਸਕਦੇ, ਉਹਨਾਂ ਮਸਲਿਆਂ ਤੇ ਤਾਂ ਬੋਲ ਸਕਦੇ ਜੋ ਸਾਡੇ ਪੰਜਾਬ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਚੱਲ ਰਹੇ ਆ। ਇਹ ਲੋਕ ਤਾਂ ਉਹ ਵੀ ਨਹੀਂ ਜੀ ਬੋਲਦੇ। ਇਸ ਕਰਕੇ ਸਾਨੂੰ ਲੱਗਦਾ ਵੀ ਹੋ ਸਕਦਾ ਵੀ ਚਾਂਸ ਆਮ ਆਦਮੀ ਪਾਰਟੀ ਨੂੰ ਮਿਲ ਸਕਦਾ, ਕਿਉਂਕਿ ਇੱਕ ਚਿਹਰਾ ਏਦਾਂ ਦਾ ਵੀ ਜਿਹੜਾ ਲੋਕਾਂ ਦੇ ਵਿੱਚ ਪਹਿਲਾਂ ਨਹੀਂ ਆਇਆ, ਲੋਕ ਉਹਤੇ ਭਰੋਸਾ ਕਰ ਸਕਦੇ ਆ ਜੀ।
ਬਿਲਕੁਲ ਜੀ, ਭਰੋਸਾ ਕਰ ਸਕਦੇ ਨੇ। ਹੁਣ ਇਹ ਦੇਖਣਾ ਹੀ ਹੋਵੇਗਾ ਤੁਹਾਡੇ ਜਿਹੜਾ ਹੈ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਰਹਿੰਦੀ ਹੈ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਰ ਕੈਂਡੀਡੇਟਸ ਜਿਹੜਾ ਆਪਣੇ ਆਪਣੇ ਸਰਗਰਮ ਦਿਖਾਈ ਦੇ ਰਹੇ ਨੇ ਕਿ ਚੋਣ ਪ੍ਰਚਾਰ ਕਰਨ ਦੇ ਲਈ ਨਿਕਲ ਰਹੇ ਨੇ, ਪਰ ਕਿਤੇ ਨਾ ਕਿਤੇ ਬੀਜੇਪੀ ਦਾ ਲਗਾਤਾਰ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ ਬੀਜੇਪੀ ਦਾ ਵਿਰੋਧ ਹੋਣਾ ਹੈ ਜੀ, ਪਰ ਲੇਕਿਨ ਲੋਕ ਜਦੋਂ ਵੋਟ ਪਾਉਂਦੇ ਆ ਮੈਡਮ, ਉਸ ਟਾਈਮ ਹੀ ਆਪਣੇ ਪੱਤੇ ਖੋਲ੍ਹਦੇ ਆ ਜੀ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਬੀਜੇਪੀ ਨੂੰ ਕਿੰਨੀ ਵੋਟ ਪੈ ਜਾਣੀ, ਕਾਂਗਰਸ ਅਕਾਲੀਆਂ ਨੂੰ, ਝਾੜੂ ਵਾਲਿਆਂ ਨੂੰ ਕਿੰਨੀ ਪੈ ਜਾਣੀ, ਲੇਕਿਨ ਜਦੋਂ ਵੋਟਾਂ ਪੈਣੀਆਂ ਮੈਡਮ, ਫਿਰ ਉਸ ਟਾਈਮ ਪਤਾ ਲੱਗਣਾ ਵੀ ਕਿਹੜੀਆਂ ਪਾਰਟੀ ਨੇ ਗਲਤੀਆਂ ਕੀਤੀਆਂ ਸੀ, ਕਿਹੜੇ ਉਮੀਦਵਾਰਾਂ ਨੇ ਗਲਤੀਆਂ ਕੀਤੀਆਂ ਸੀ। ਲੇਕਿਨ ਸਬਕ ਫਿਰ ਵੀ ਕਿਸੇ ਨੇ ਨਹੀਂ ਜੀ ਲੈਣਾ। ਇਸ ਤਰ੍ਹਾਂ ਕਹਿੰਦੇ ਵੀ ਦੇਖੋ, ਵੋਟਰ ਵੋਟ ਪਾਉਂਦਾ ਜੀ, ਉਹਦੇ ਕੋਲ ਕੋਈ ਨਾ ਕੋਈ ਸਹਾਰਾ ਹੋਣਾ ਚਾਹੀਦਾ। ਵੋਟ ਪਾਉਣ ਤੋਂ ਬਾਅਦ ਵੋਟ ਪਾਈ, 5 ਸਾਲ ਵਾਸਤੇ ਅਗਲਾ ਵਿਹਲਾ ਹੋ ਜਾਂਦਾ। ਇਹਨਾਂ ਮੰਤਰੀਆਂ ਦੇ ਹੱਥਾਂ 'ਚ ਨਹੀਂ ਦੇਖਦਾ, ਸਾਡਾ ਕੁਝ ਹੁੰਦਾ ਨਹੀਂ, ਵਿਕਾਸ ਸਾਡਾ ਨਹੀਂ ਜੀ ਹੁੰਦਾ, ਗਰੀਬ ਲੋਕਾਂ ਦੇ ਕੰਮ ਸਾਡੇ ਨਹੀਂ ਜੀ ਹੁੰਦੇ, ਰੁਜ਼ਗਾਰ ਸਾਨੂੰ ਨਹੀਂ ਜੀ ਮਿਲਦੇ, ਅਸੀਂ ਫਿਰ ਵੋਟ ਪਾ ਕੇ ਇਹਨਾਂ ਦੇ ਪਿੱਛੇ ਪਿੱਛੇ ਘੁੰਮਦੇ ਰਹਿੰਦੇ ਜੀ 5 ਸਾਲ।
ਬਿਲਕੁਲ ਜੀ, ਪਿੱਛੇ ਪਿੱਛੇ ਵੀ ਘੁੰਮਦੇ ਰਹਿਣੇ ਸਰ। ਆਪਾਂ ਇੱਕ ਉਮੀਦ ਲਗਾ ਕੇ ਵੋਟ ਪਾਉਣੇ ਹੁੰਦੇ ਹਾਂ ਕਿ ਜਿਹੜਾ ਇਹ ਉਮੀਦਵਾਰ ਜਿਸ ਨੂੰ ਅਸੀਂ ਵੋਟ ਪਾਈਏ, ਜਿਹੜੇ ਲੀਡਰ ਨੂੰ, ਉਹ ਸਾਡੇ ਲਈ ਕੰਮਾਂ ਵਧੀਆ ਕਰੇਗਾ, ਸਾਡੇ ਵਿਕਾਸ ਬਾਰੇ ਸੋਚੇਗਾ, ਪਰ ਕਿਤੇ ਨਾ ਕਿਤੇ ਹਰ ਇੱਕ ਨੂੰ ਕੁਰਸੀ ਤੱਕ ਸੀਮਤ ਰਹਿ ਜਾਂਦੇ ਨੇ ਕਿ ਇੱਕ ਸਾਨੂੰ ਕੁਰਸੀ ਮਿਲ ਗਈ ਹੈ, ਹੁਣ ਆਪਾਂ ਨੇ ਕਿਸੇ ਤੋਂ ਕੀ ਲੈਣਾ।
ਹਾਂ ਬਿਲਕੁਲ ਮੈਡਮ, ਜੇ ਸਾਰੇ ਖਰਚਿਆਂ ਨੂੰ ਮਿਲਾ ਕੇ ਸੂਬੇ ਦਾ ਜਾਂ ਆਪਣੇ ਦੇਸ਼ ਦਾ ਖਰਚਾ ਕੱਢਿਆ ਜਾਵੇ, ਜਿੰਨੇ ਇਹ ਲੋਕ ਮੰਤਰੀਆਂ ਸੰਤਰੀਆਂ ਦੇ ਖਰਚੇ ਕਰਦੇ ਆ, ਓਨਾ ਖਰਚਾ ਅਗਰ ਇਹ ਪਬਲਿਕ ਤੇ ਕਰ ਦੇਣ ਤਾਂ ਪਬਲਿਕ ਕਿਤੇ ਨਾ ਕਿਤੇ ਖੁਸ਼ ਹੋ ਜਾਵੇ ਜੀ। ਅੱਜ ਮਜ਼ਦੂਰ ਲੇਬਰ ਵਾਲਾ ਬੰਦਾ 10-20 ਹਜ਼ਾਰ ਰੁਪਏ ਦਾ ਲੋਨ ਨਹੀਂ ਜੀ ਕਿਸੇ ਤੋਂ ਲੈ ਸਕਦਾ, ਸਰਕਾਰ ਉਹਨੂੰ ਲੋਨ ਨਹੀਂ ਜੀ ਦਿੰਦੀ, ਬੈਂਕ 'ਚ ਉਹਨਾਂ ਦੇ ਖਾਤੇ ਨਹੀਂ ਜੀ ਹੁੰਦੇ, ਪ੍ਰਾਈਵੇਟ ਉਹ ਲੋਨ ਲੈ ਨਹੀਂ ਸਕਦੇ, ਇੰਨਾ ਵਿਆਜ ਨਹੀਂ ਦੇ ਸਕਦੇ, ਰੁਜ਼ਗਾਰ ਚਲਾਉਣ ਵਾਸਤੇ ਕੋਈ ਕੰਮ ਵਾਸਤੇ ਕੋਈ ਬੰਦੇ ਕੋਲ ਪੈਸਾ ਨਹੀਂ ਜੀ ਹੁੰਦਾ। ਅੱਜ 80 ਤੋਂ ਲੈ ਕੇ 85-90% ਤੱਕ ਏਦਾਂ ਦੇ ਲੋਕ ਬੈਠੇ ਆ ਜਿਹੜੇ ਕਿਤੇ ਨਾ ਕਿਤੇ ਦਿਹਾੜੀ ਕਰਦੇ ਆ, ਮਿਹਨਤ ਕਰਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸਰਕਾਰਾਂ ਵੱਲੋਂ ਕੋਈ ਰੁਜ਼ਗਾਰ ਦਾ ਜਾਂ ਕੋਈ ਪੈਸੇ ਦੀ ਕੋਈ ਏਦਾਂ ਦਾ ਕੰਮ ਚਲਾਉਣ ਵਾਸਤੇ ਕੋਈ ਹੈਲਪ ਨਹੀਂ ਜੀ ਮਿਲਦੀ।
ਬਿਲਕੁਲ ਹੈਲਪ ਨਹੀਂ ਮਿਲਦੀ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀ ਖਰੜ ਤੋਂ ਸੰਜੀਵ ਸ਼ਰਮਾ ਜੀ ਤੇ ਪਹਿਲਾਂ ਸਾਡੇ ਨਾਲ ਮਾਨਸਾ ਤੋਂ ਰਜਿੰਦਰ ਮਾਨ ਜੀ ਜੁੜੇ ਸੀ। ਉਹਨਾਂ ਨੇ ਬਹੁਤ ਵਧੀਆ ਜਿਹੜੀਆਂ ਗੱਲਾਂ ਕੀਤੀਆਂ ਸੀ, ਕਿਉਂਕਿ ਉਹ ਉਧਰ ਇਲਾਕੇ ਦੇ ਨੇ ਮਾਨਸਾ ਦੇ, ਸਾਡੇ ਬਲਕੌਰ ਸਿੱਧੂ ਵੀ ਮਾਨਸਾ ਇਲਾਕੇ ਦੇ ਨੇ। ਉਹਨਾਂ ਨੇ ਕਿਹਾ ਕਿ ਜੇਕਰ ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮਾਨਸਾ ਨੂੰ ਬਹੁਤ ਬੈਨੀਫਿਟ ਹੋ ਸਕਦਾ ਹੈ, ਕਿਉਂਕਿ ਉਹ ਇੱਕ ਵਧੀਆ ਚਿਹਰਾ ਨੇ, ਸੂਝਵਾਨ ਨੇ ਜਿਹੜੇ ਬਲਕੌਰ ਸਿੰਘ ਸਿੱਧੂ ਨੇ, ਕਿ ਲੋਕ ਬਹੁਤ ਉਹਨਾਂ ਨੂੰ ਪਸੰਦ ਕਰਦੇ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਨੇ ਬਲਕੌਰ ਸਿੱਧੂ ਨੇ, ਕਿ ਉਹ ਆਜ਼ਾਦ ਉਮੀਦਵਾਰ ਜਿਹੜੇ ਚੋਣ ਲੜਨਗੇ ਜਾਂ ਫਿਰ ਕਾਂਗਰਸ ਵੱਲੋਂ ਉਹ ਅਨਾਉਂਸ ਕੀਤੇ ਜਾਣਗੇ। ਆਉਣ ਵਾਲਾ ਸਮਾਂ ਦੱਸੂ ਕਿ ਚੋਣ ਮੈਦਾਨ ਦੇ ਵਿੱਚ ਜ਼ਰੂਰ ਉਤਰਨਗੇ ਜਾਂ ਨਹੀਂ। ਇਹ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ।